ਜੀ ਸਤਿ ਸ਼੍ਰੀ ਅਕਾਲ ਜੀ। ਸੋ Barkat ਵੀਡੀਓ ਬਾਰੇ ਗੱਲ ਕਰਦੇ ਹਾਂ। ਵਿੱਕੀ ਆਪਣੀਆਂ ਚਲਾਕੀਆਂ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਸਦਾ ਪਰਦਾ ਫਾਸ਼ ਹੋ ਹੀ ਜਾਂਦਾ ਏ, ਕਿਉਂਕਿ ਉਹ ਆਪਣੇ ਆਪ ਨੂੰ ਬਚਾਉਣ ਲਈ ਆਪਣੀ ਸੱਸ ਨੂੰ ਫੋਨ ਲਾ ਕੇ ਤੇ ਉਸਦੇ ਉੱਤੇ ਪੋਚੇ ਪਾਉਂਦਾ ਏ ਤੇ ਉਸਨੂੰ ਆ ਝੂਠ ਸੱਚ ਬੋਲ ਕੇ ਆਪਣੇ ਪਿੱਛੇ ਲਾ ਲੈਂਦਾ ਏ ਤੇ ਉਸਦੀ ਸੱਸ ਪਿੱਛੇ ਵੀ ਲੱਗ ਜਾਂਦੀ ਆ, ਕਿਉਂਕਿ ਪ੍ਰੀਤ ਨੇ ਇੰਨਾ ਕੁਝ ਦੱਸਿਆ ਹੋਇਆ ਆ ਕਿ ਉਹ ਵਿੱਕੀ ਤੇ ਉਸਦੀ ਮੰਮੀ ਨੂੰ ਹਮੇਸ਼ਾ ਚੰਗੇ ਹੀ ਸਮਝਦੀ ਆ। ਪ੍ਰੀਤ ਸੱਚਾਈ ਨਹੀਂ ਦੱਸਦੀ, ਸਿਰਫ ਜੋ ਪਹਿਲਾਂ ਉਸਨੇ ਉਹਨਾਂ ਨੂੰ ਵੇਖਿਆ ਸੀ ਉਹੀ ਕੁਛ ਆਪਣੀ ਮੰਮੀ ਨੂੰ ਦੱਸਦੀ ਆ। ਤੇ ਇਸ ਕਰਕੇ ਪ੍ਰੀਤ ਦੀ ਮੰਮੀ ਦੀਆਂ ਨਿਗਾਹ ਵਿੱਚ ਵਿੱਕੀ ਤੇ ਉਸਦੀ ਮੰਮੀ ਦੀ ਇਮੇਜ ਬਹੁਤ ਵਧੀਆ ਬਣੀ ਹੋਈ ਆ। ਤੇ ਵਿੱਕੀ ਝੂਠ ਸੱਚ ਬੋਲਦਾ ਹੈ ਕਿ ਸੋਨੂ ਨੇ ਹੀ ਸਾਰਾ ਕੁਛ ਕੀਤਾ ਹੈ ਤੇ ਸੋਨੂ ਨੇ ਸਾਨੂੰ ਸਾਡੇ ਘਰ ਵਿੱਚ ਕਲੇਸ਼ ਪਵਾ ਦਿੱਤਾ ਹੈ, ਪ੍ਰੀਤ ਨੂੰ ਪਿੱਛੇ ਲਾਉਂਦੇ ਆ ਤੇ ਸਾਡੇ ਖਿਲਾਫ ਭੜਕਾਉਂਦੇ ਆ, ਤੇ ਪ੍ਰੀਤ ਵੀ ਉੱਦਾਂ ਹੀ ਕਰਦੀ ਆ। ਤੇ ਪ੍ਰੀਤ ਦੀ ਮੰਮੀ ਅੱਗੋਂ ਵਿੱਕੀ ਨੂੰ ਕਹਿੰਦੀ ਆ ਕਿ ਤੂੰ ਫਿਕਰ ਨਾ ਕਰ, ਪ੍ਰੀਤ ਨੂੰ ਮੈਂ ਆਪੇ ਸਮਝਾ ਲਵਾਂਗੀ। ਤੇ ਉਹ ਸੋਚਦੀ ਆ ਕਿ ਪ੍ਰੀਤ ਦੀ ਮੱਤ ਹੀ ਮੋਟੀ ਆ, ਸ਼ਾਇਦ ਉਹ ਲੋਕਾਂ ਦੇ ਪਿੱਛੇ ਲੱਗ ਜਾਂਦੀ ਆ। ਤੇ ਉੱਧਰ ਸਾਰਾ ਕੁਝ ਸੋਨੂ ਨੇ ਵੀ ਫੋਨ ਲਵਾ ਕੇ ਆਪਣੇ ਬਾਪੂ ਤੋਂ ਉਸਦੇ ਡੈਡੀ ਨੂੰ ਦੱਸ ਦਿੱਤਾ ਹੁੰਦਾ ਏ ਪ੍ਰੀਤ ਦੇ। ਸੋ ਪ੍ਰੀਤ ਦੇ ਡੈਡੀ ਨੂੰ ਤਾਂ ਕਾਫੀ ਗੁੱਸਾ ਆਉਂਦਾ ਏ ਤੇ ਜਦੋਂ ਸਾਰੇ ਇਕੱਠੇ ਹੁੰਦੇ ਆ ਤੇ ਫਿਰ ਵਿੱਕੀ ਦੀ ਇੱਕ ਇੱਕ ਗੱਲ ਖੁੱਲ੍ਹਦੀ ਆ ਤੇ ਵਿੱਕੀ ਬਹੁਤ ਡਰਦਾ ਏ ਤੇ ਸੋਚਦਾ ਏ ਕਿ ਮੈਂ ਕਿਹੜੇ ਤਰੀਕੇ ਨਾਲ ਰੌਲਾ ਰੱਪਾ ਪਾ ਕੇ ਇੱਥੇ ਗੱਲ ਨੂੰ ਖਤਮ ਕਰ ਦੇਵਾਂ। ਪਰ ਇਸ ਟਾਈਮ ਵਿੱਕੀ ਦੀ ਸੱਸ ਨਹੀਂ, ਵਿੱਕੀ ਦਾ ਸਹੁਰਾ ਗਿਆ ਹੁੰਦਾ, ਜੋ ਕਿ ਇੱਕ ਇੱਕ ਗੱਲ ਨੂੰ ਕਲੀਅਰ ਕਰਦਾ ਹੈ ਤੇ ਸ਼ੁਰੂ ਤੋਂ ਲੈ ਕੇ ਗੱਲਾਂ ਖੁੱਲ੍ਹਣ ਲੱਗ ਜਾਂਦੀਆਂ ਨੇ। ਵਿੱਕੀ ਨੂੰ ਆਪਣਾ ਪਾਲਾ ਪੈ ਜਾਂਦਾ ਹੈ ਕਿ ਮੇਰੀ ਸਾਰੀ ਸੱਚਾਈ ਹੁਣ ਸਾਹਮਣੇ ਆ ਜਾਣੀ ਆ ਜੋ ਮੈਂ ਕਰਦਾ ਰਿਹਾ ਸੀ। ਸੋ ਪ੍ਰੀਤ ਵੀ ਇਸ ਟਾਈਮ ਆਪਣੀ ਸੋਨੂ ਹੋਣਾਂ ਦਾ ਹੀ ਸਾਥ ਦਿੰਦੀ ਆ, ਜਿਸ ਕਰਕੇ ਵਿੱਕੀ ਹੋਰ ਜ਼ਿਆਦਾ ਝੂਠਾ ਪੈਂਦਾ, ਕਿਉਂਕਿ ਪਹਿਲਾਂ ਪ੍ਰੀਤ ਨੇ ਵਿੱਕੀ ਦਾ ਸਾਥ ਦਿੱਤਾ ਸੀ, ਇਸ ਕਰਕੇ ਵਿੱਕੀ ਹੋਣੀ ਸੱਚੇ ਬਣ ਗਏ ਸੀ ਤੇ ਸੋਨੂ, ਜੀਤਾ ਤੇ ਬਾਕੀ ਸਾਰਾ ਪਰਿਵਾਰ ਉਹਦਾ ਝੂਠਾ ਪੈ ਗਿਆ ਸੀ। ਤੇ ਹੁਣ ਪ੍ਰੀਤ ਨੇ ਜਦ ਇੱਕ ਇੱਕ ਗੱਲ ਦੱਸੀ ਕਿ ਇਹ ਮੇਰੇ ਨਾਲ ਕਿੱਦਾਂ ਦਾ ਵਿਵਹਾਰ ਕਰਦੇ ਆ, ਲਾਲਚ ਕਰਦੇ ਆ ਤੇ ਮੇਰੇ ਪੈਸੇ ਵੀ ਕੱਢ ਲੈਂਦੇ ਆ, ਤੇ ਇਹ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਗੁੱਸਾ ਕੰਵਲ ਨੂੰ ਆਉਂਦਾ ਏ ਤੇ ਉਹ ਵਿੱਕੀ ਨੂੰ ਸਬਕ ਸਿਖਾਉਂਦਾ ਏ ਤੇ ਇਹ ਵੀ ਕਹਿੰਦਾ ਏ ਕਿ ਹੁਣ ਜੇ ਤੂੰ ਸਾਡੀ ਧੀ ਕੁੜੀ ਨੂੰ ਤੰਗ ਕੀਤਾ ਤੇ ਤੇਰਾ ਉਹ ਹਸ਼ਰ ਹੋਵੇਗਾ ਜਿਹੜਾ ਕਦੀ ਤੂੰ ਸੋਚਿਆ ਵੀ ਨਹੀਂ ਹੋਵੇਗਾ। ਤੂੰ ਕੀ ਸੋਚਦਾ ਏ ਕਿ ਇਹ ਇਕੱਲੀ ਆ, ਜੇ ਚੁੱਪ ਕੀਤੀ ਰਹਿੰਦੀ ਆ, ਭੋਲੀ ਆ ਤੇ ਤੂੰ ਇਸ ਨੂੰ ਦਬਾ ਰਿਹਾ ਏ। ਨਾਲੇ ਤਾਂ ਆਪਾਂ ਤੈਨੂੰ ਹਰ ਇੱਕ ਚੀਜ਼ ਪੂਜ ਰਹੇ ਹਾਂ ਤੇ ਇੱਕ ਤੂੰ ਸਾਡੀ ਕੁੜੀ ਨੂੰ ਤੰਗ ਕਰ ਰਿਹਾ ਹੈ। ਸੋ ਜਦ ਇਹ ਸਾਰੀਆਂ ਗੱਲਾਂ ਵਿੱਕੀ ਦੇ ਅੱਗੇ ਹੁੰਦੀਆਂ, ਵਿੱਕੀ ਪਹਿਲਾਂ ਤਾਂ ਬੜਾ ਤਾਂਹ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਪਰ ਛੇਤੀ ਹੀ ਡਰਨ ਲੱਗ ਜਾਂਦਾ ਹੈ ਤੇ ਸੋਚਦਾ ਹੈ ਕਿ ਕਿਤੇ ਮੇਰੇ ਉੱਤੇ ਕੋਈ ਕਾਰਵਾਈ ਨਾ ਹੋ ਜਾਵੇ, ਇਸ ਕਰਕੇ ਉਹ ਆਪਣੀਆਂ ਗਲਤੀਆਂ ਨੂੰ ਮੰਨਣ ਲੱਗ ਜਾਂਦਾ ਹੈ। ਸੋ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।